ਕਿ terrorists have shown that they are threatened by a woman, a book in her hand. ਸ਼ਬਦ, ਗਿਆਨ, ਵਿੱਦਿਆ, ਪੜ੍ਹਾਈ, ਜਿਹਨੂੰ ਜੋ ਮਰਜ਼ੀ ਕਹਿ ਲਓ, ਉਸ ਚਾਨਣ ਨਾਲ ਅੱਜ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਸਿਰਫ ਇੱਕ ਕਿਤਾਬੀ ਗਿਆਨ ਤੇ ਇੱਕ ਵਿੱਦਿਆ ਦੇ ਨਾਲ ਹੀ ਕੁਝ ਨਹੀਂ ਬਣਦਾ, ਜਿੰਨੀ ਦੇਰ ਤੱਕ ਅਸੀਂ ਅਸਲੀ ਧਰਤੀ ਦੇ, ਆਪਦੇ ਘਰ ਦੇ ਉਸ ਪੱਧਰ ਤੇ ਆ ਕੇ ਇਸ ਕੰਮ ਦਾ ਤਹੱਈਆ ਨਹੀਂ ਚੱਕਦੇ, ਇਸ ਬਾਰੇ ਖਿਆਲ ਨਹੀਂ ਕਰਦੇ। ਕਿਉਂਕਿ ਅਸੀਂ ਉਸ ਯੁੱਗ ਨੂੰ ਵੀ ਦੇਖਿਆ ਕਿ ਜਦੋਂ ਭਰੂਣ ਹੱਤਿਆ, ਚਲੋ ਤਾਂ ਅੱਜ ਵੀ ਚੱਲ ਰਹੀ ਹੈ, ਉਸ ਤੋਂ ਬਾਅਦ ਔਰਤ ਦਾਜ ਦੀਆਂ ਬਲੀਆਂ ਚੜ੍ਹੀ, ਬੜੀਆਂ ਸਟੋਵਾਂ ਦੇ ਨਾਲ ਸਾੜੀਆਂ ਗਈਆਂ। ਤੇ ਪਰ ਹੁਣ ਅੱਜ ਦਾ ਜਿਹੜਾ ਸਮਾਂ ਹੈ, ਜੋ ਅਸੀਂ ਪ੍ਰਵਾਸੀ ਬਾਹਰ ਬੈਠੇ ਦੇਖਦੇ ਹਾਂ ਕਿ ਸਾਨੂੰ ਕਿਤੇ ਇੱਕ ਤਸਵੀਰ ਦਿਖਾਈ ਦਿੰਦੀ ਹੈ ਕਿ ਔਰਤਾਂ, ਕੁੜੀਆਂ ਪੜ੍ਹ ਲਿਖ ਕੇ ਮੋਹਰੀ ਹੋ ਚੁੱਕੀਆਂ ਨੇ ਤੇ ਜਿਹੜੇ ਮੁੰਡੇ ਨੇ ਉਹਨਾਂ ਦੇ ਆਈਲੈਟਸ ਦੇ ਬੈਂਡ ਦਾ ਜਹਾਜ਼ ਚੜ੍ਹ ਕੇ ਉੱਥੇ ਪਹੁੰਚਦੇ ਨੇ। ਪਰ ਜਦੋਂ ਮੈਂ ਹਾਸ਼ਮੀ ਜੀ ਦੀ ਗੱਲ ਸੁਣ ਰਹੀ ਸੀ, ਸ਼ਬਨਮ ਦੀ, ਤਾਂ ਮੇਰੇ ਉਹ ਸਾਰੇ ਜਿਹੜੇ ਹੌਸਲੇ ਸੀ ਉਹ ਅਸਤ-ਪਸਤ ਹੋ ਗਏ, ਕਿਉਂਕਿ ਮੈਨੂੰ ਉਹ ਵੀ ਸਾਜ਼ਿਸ਼ ਦਾ ਹਿੱਸਾ ਹੀ ਲੱਗਣ ਲੱਗੇ ਕਿ ਫਿਰ ਸਾਨੂੰ ਹੀ ਵਰਤਿਆ ਜਾ ਰਿਹਾ, ਜਹਾਜ਼ ਚੜ੍ਹਨ ਲਈ, ਵੀਜ਼ੇ ਲੈਣ ਲਈ ਵਰਤਿਆ ਜਾ ਰਿਹਾ। ਇਹ ਉਹੀ ਤਾਂ ਮਰਦ ਨੇ ਨਾ ਜਿਨ੍ਹਾਂ ਨੇ ਘਰ 'ਚ ਜੇ ਕੁੜੀ ਬਾਹਰ ਜਾਂਦੀ ਹੈ, ਜੇ ਕਿਸੇ ਨਾਲ ਗੱਲ ਕਰਦੀ ਹੈ ਜਾਂ ਆਪਣੀ ਮਰਜ਼ੀ ਦਾ ਵਿਆਹ ਕਰਾਉਂਦੀ ਹੈ, ਉਦੋਂ ਤਾਂ ਉਹਨਾਂ ਨੂੰ ਪ੍ਰੋਬਲਮ ਹੈ। ਅੱਜ ਇਹ ਹੀ ਨਹੀਂ ਪਤਾ ਕਿ ਕੁੜੀਆਂ ਉੱਥੇ ਬੇਸਮੈਂਟਾਂ ਦੇ ਵਿੱਚ ਚਾਰ ਕੁੜੀਆਂ ਚਾਰ ਮੁੰਡੇ ਇਕੱਠੇ ਰਹਿੰਦੇ ਨੇ ਤੇ ਉਹਨਾਂ ਦਾ ਕੋਈ ਸਮਾਜਿਕ ਸੰਬੰਧ ਨਹੀਂ ਹੈ, ਤੇ ਘਰਦਿਆਂ ਨੂੰ ਪਤਾ ਹੁੰਦਾ ਇਹ ਗੱਲ ਦਾ। ਤੇ ਉੱਥੋਂ ਉਦੋਂ ਸਾਡਾ ਸਮਾਜ ਕਿੱਥੇ ਜਾਂਦਾ ਹੈ? ਅਸੀਂ ਦੋਗਲੇ ਹਾਂ, ਅਸੀਂ ਬਹੁਤ ਦੋਗਲੇ ਹਾਂ। ਸਾਨੂੰ ਇਸ ਚੀਜ਼ ਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ। ਔਰ ਹਰ ਇੱਕ ਇਨਸਾਨ ਇੱਥੇ ਅੱਜ ਜਿਹੜਾ ਬੈਠੇ ਉਹ ਆਪਣੇ ਆਪ ਵਿੱਚ ਖਾਸ ਹੈ, ਉਹਨਾਂ ਦਾ ਮੁਕਾਮ ਹੈ, ਉਹਨਾਂ ਰੋਸ਼ਨ ਦਿਮਾਗ ਨੇ, ਤੇ ਇਸ ਕਰਕੇ ਇਸ ਮਾਹੌਲ ਵਿੱਚ ਇਹ ਗੱਲ ਕਰਨੀ ਬਣਦੀ ਹੈ। ਇਹ ਐਕਟਿਵਿਸਟ ਲੋਕ ਨੇ, ਵੱਡੀਆਂ ਲੜਾਈਆਂ ਲੜਦੇ ਨੇ। ਹਰ ਇੱਕ ਬੰਦਾ, ਆਪਾਂ ਕਹਿੰਦੇ ਕਿ ਚਿਚੜੀ ਤਰ੍ਹਾਂ ਆਪਾਂ ਆਪਦਾ ਆਪਦਾ ਯੋਗਦਾਨ ਪਾਈਏ। ਅਸੀਂ ਆਪਣੀਆਂ ਲਿਖਤਾਂ ਦੇ ਰਾਹੀਂ ਔਰਤ ਦੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਫਿਰ ਉਦੋਂ ਬੜਾ ਅਫਸੋਸ ਹੁੰਦਾ ਕਿ ਕਿਤਾਬ ਪੜ੍ਹਨ ਦਾ ਕਲਚਰ ਹੀ ਨਹੀਂ ਸਾਡੇ 'ਚ। ਵਿਦੇਸ਼ਾਂ ਦੇ ਵਿੱਚ ਮੈਂ ਦੇਖਦੀ ਹਾਂ, ਔਰਤ ਸਟੂਡੈਂਟਸ ਨੇ, ਕੁੜੀਆਂ ਨੇ, ਮੁੰਡੇ ਨੇ, ਸਕਾਈ ਟ੍ਰੇਨਸ ਦੇ ਵਿੱਚ ਬੈਠੇ ਜਾਂਦੇ ਆ, ਜਿਹੜੇ ਮੋਟੇ ਨਾਵਲ ਕਿਤਾਬਾਂ ਚੱਕੀਆਂ ਹੁੰਦੀਆਂ, ਉਹ ਪੜ੍ਹਦੇ ਆ। ਕਿਤਾਬਾਂ ਫਰਕ ਪਾਉਂਦੀਆਂ ਨੇ, ਤੁਹਾਡਾ ਦਿਮਾਗ ਖੋਲ੍ਹਦੀਆਂ ਨੇ, ਪਰ ਜੇ ਅਸੀਂ ਪੜ੍ਹਨਾ ਹੀ ਨਹੀਂ ਤੇ ਬਾਕੀ ਰਹਿੰਦੀ ਖੂੰਹਦੀ ਜਿਹੜੀ ਕਸਰ ਹੈ ਉਹ ਸਾਡੇ ਹੱਥਾਂ 'ਚ ਫੋਨ ਫੜਾ ਕੇ ਕੱਢ ਦਿੱਤੇ ਆ। ਇਹ ਵੀ ਮੈਨੂੰ ਸਾਜ਼ਿਸ਼ ਹੀ ਲੱਗ ਰਿਹਾ ਤੇ ਸਾਨੂੰ ਜ਼ਿਹਨੀ ਤੌਰ ਤੇ ਕਮਜ਼ੋਰ ਕਰਨ ਦੇ ਲਈ ਇਹ ਇੱਕ ਹੋਰ ਪੈਂਤੜਾ ਖੇਡਿਆ ਜਾ ਰਿਹਾ। ਔਰਤ ਦੇ ਨਾਲ ਵੱਖ-ਵੱਖ ਪਿੱਤਰ ਸੱਤਾ ਤੋਂ ਜੋ ਕਰ ਰਹੀ ਹੈ, ਕਰ ਰਹੀ ਹੈ, ਫਿਜ਼ੀਕਲ, ਸੋਸ਼ਲ, ਇਮੋਸ਼ਨਲ, ਇਕਨੋਮਿਕ, ਹਰ ਪੱਖ ਦੇ ਨਾਲ ਉਸ ਦੇ ਨਾਲ ਐਕਸਪਲੋਇਟੇਸ਼ਨ ਹੋ ਰਹੀ ਹੈ। ਫਿਜ਼ੀਕਲ ਤਾਂ ਸਭ ਤੋਂ ਪਹਿਲਾਂ ਤਾਂ ਕੁੜੀ ਦੇਖਣ ਜਾਣਾ ਜੀ, ਕੁੜੀ ਕਿਉਂ ਦੇਖਣੀ ਹੈ, ਮੁੰਡਾ ਵੀ ਦੇਖੋ ਨਾ, ਉਹਨੂੰ ਬਿਠਾ ਕੇ, ਸਜਾ ਕੇ, ਉਹਨੂੰ ਸੋਹਣੇ ਕੱਪੜੇ ਪਵਾ ਕੇ ਦੇਖਿਆ ਜਾਂਦਾ ਹੈ। ਤੇ ਕਦੇ ਸੋਚਿਆ ਕਿ ਉਹ ਕੁੜੀ ਦੇ ਮਨ ਤੇ ਕੀ ਬੀਤਦੀ ਹੋਣੀ ਹੈ ਜਦੋਂ ਉੱਠ ਕੇ ਕੋਈ ਜਵਾਬ ਦੇ ਕੇ ਚਲਿਆ ਜਾਂਦਾ?
ਇਹੋ ਜਿਹਾ ਦੁੱਖ ਹੈ, ਉਹ ਸਾਰੀ ਜ਼ਿੰਦਗੀ 'ਚ ਉਹ ਕਈ ਵਾਰੀ ਉਹ ਬਾਹਰ ਨਹੀਂ ਆਉਂਦੀਆਂ ਔਰ ਉਹਨਾਂ ਦੀ ਜਿਹੜੀ ਮੈਂਟਲ ਹੈਲਥ ਆ, ਉਹਦੇ ਤੇ ਬੜਾ ਵੱਡਾ ਇਫੈਕਟ ਪੈਂਦਾ। ਇਸੇ ਤਰ੍ਹਾਂ ਹੀ ਸੋਸ਼ਲ, ਜਦੋਂ ਵੀ ਕੋਈ ਕੰਮ ਕਰਨਾ ਘਰ ਦੇ ਵਿੱਚ, ਸੁਸਾਇਟੀ ਦੇ ਵਿੱਚ ਆਏ, ਮੈਨ ਲੀਡਿੰਗ, ਮਰਦ ਜਿਹੜੇ ਅੱਗੇ ਲੱਗ ਕੇ ਇਸ ਚੀਜ਼ ਨੂੰ ਕਰਦੇ ਆ, ਚਾਹੇ ਉਹ ਦਾਹ ਸੰਸਕਾਰ ਕਰਨਾ, ਜਿਸ ਤਰ੍ਹਾਂ ਉਹਨਾਂ ਨੇ ਗੱਲ ਕੀਤੀ ਹੈ, ਚਾਹੇ ਕੁੜੀ ਦਾ ਪੱਲਾ ਫੜਾਉਣਾ। ਕੀ ਗੱਲ, ਮਾਂ ਨਹੀਂ ਪਾਲਦੀ ਕੁੜੀ ਨੂੰ? ਆਨੰਦ ਕਾਰਜ ਵੇਲੇ ਸਿਰਫ ਪਿਤਾ ਹੀ ਪੱਲਾ ਫੜਾਏਗਾ। ਤੇ ਕਦੇ ਮਾਵਾਂ ਨੂੰ ਵੀ ਕਦੇ ਪੁੱਛ ਕੇ ਦੇਖੋ ਕਿ ਉਹਨਾਂ ਦੇ ਵੀ ਦਿਲ ਤੇ ਕੁਝ ਬੀਤਦਾ, ਉਹਨਾਂ ਦੇ ਵੀ ਕੋਈ ਸੱਧਰਾਂ ਨੇ, ਰੀਝਾਂ ਨੇ। ਇਸੇ ਤਰ੍ਹਾਂ ਇਕਨੋਮਿਕ ਦੀ ਗੱਲ ਕਰ ਰਹੇ ਆ, ਘਰਾਂ 'ਚ ਰਜਿਸਟਰੀਆਂ ਨੇ, ਬੈਂਕਾਂ ਦੇ ਕੰਮ ਨੇ, ਬਹੁਤ ਔਰਤਾਂ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਆਉਂਦਾ ਹੀ ਨਹੀਂ, ਨਾ ਉਹਨਾਂ ਨੂੰ ਬੈਂਕਿੰਗ ਆਵੇ, ਨਾ ਉਹਨਾਂ ਨੂੰ ਕਚਹਿਰੀਆਂ ਦੇ ਕੰਮ ਆਉਣ, ਕਿਉਂਕਿ ਸਿਰਫ ਮਰਦ ਦਾ ਕੰਮ ਹੈ। ਇਸੇ ਤਰ੍ਹਾਂ ਸੋਸ਼ਲ। ਸੋ ਮੇਰੇ ਕੋਲ ਸਮਾਂ ਅੱਜ ਬਹੁਤ ਘੱਟ ਹੈ, ਗੱਲਾਂ ਜਿਸ ਤਰ੍ਹਾਂ ਕਰਨ ਨੂੰ ਬਹੁਤ ਨੇ, ਪਰ ਮੈਂ ਫਿਰ ਵੀ ਇਸ ਮੰਚ ਤੋਂ ਅੱਜ ਬਹੁਤ ਧੰਨਵਾਦ ਕਰਦੀ ਹਾਂ ਕਿ ਮੈਨੂੰ ਮੌਕਾ ਮਿਲਿਆ ਸ਼ਬਨਮ ਹਾਸ਼ਮੀ ਜੀ ਨੂੰ ਸੁਣਨ ਦਾ, ਢਿੱਲੋਂ ਮੈਡਮ ਨੂੰ, ਨਵਜੋਤ ਨੇ। ਸਾਡੇ ਬੜੇ ਪ੍ਰਵਾਸ ਦੇ ਵੀ ਬੜੇ ਮੁੱਦੇ ਨੇ ਜਿਨ੍ਹਾਂ ਤੇ ਬੜੀ ਲੰਬੀ ਗੱਲ ਹੋ ਸਕਦੀ ਹੈ, ਬਟ ਫਿਰ ਕਦੇ ਦੇਖਾਂਗੇ, ਗੱਲ ਕਰਾਂਗੇ। ਪਰ ਅੱਜ ਸਿਰਫ ਇੰਨਾ ਹੀ ਕਹੂੰਗੀ ਕਿ ਮੈਨੂੰ ਬਹੁਤ ਹੈਰਾਨੀ ਹੁੰਦੀ ਹੈ ਕਿ ਮੈਨੂੰ ਹਮੇਸ਼ਾ ਲੱਗਦਾ ਕਿ ਕੋਈ ਮਰਦ, ਹਰ ਇੱਕ ਆਦਮੀ ਬੰਦਾ ਆਪਣੀ ਮਾਂ ਨੂੰ ਬੜਾ ਪਿਆਰ ਕਰਦਾ ਹੈ, ਆਪਣੀ ਭੈਣ ਨੂੰ ਬੜਾ ਪਿਆਰ ਕਰਦਾ, ਜੋ ਮੈਨੂੰ ਲੱਗਦਾ। ਤੇ ਜਦੋਂ ਆਪਾਂ ਸਾਰੇ ਜੇ ਆਪਣੇ ਮਾਵਾਂ ਭੈਣਾਂ ਨੂੰ ਪਿਆਰ ਕਰਦੇ ਹਾਂ ਤੇ ਵਿਤਕਰਾ ਕਿੱਥੋਂ ਆਉਂਦਾ ਹੈ? ਸੋ ਇਸ ਚੀਜ਼ ਤੇ ਜ਼ਰੂਰ ਗੌਰ ਕਰਨਾ। ਤੇ ਅੱਜ ਦੀ ਜਿਹੜੀ ਜੋ ਅਸੀਂ ਸਮਾਗਮ ਕੀਤਾ, ਇਹਦੇ ਵਿੱਚ ਜੋ ਗੱਲਾਂ ਕੀਤੀਆਂ ਨੇ, ਉਹਨਾਂ ਤੇ ਸਾਨੂੰ ਵਿਚਾਰ ਕਰਨ ਦੀ ਲੋੜ ਆ ਤੇ ਅੱਗੇ ਤੋਂ ਜਦੋਂ ਕਦੇ ਫਿਰ ਮਿਲ ਬੈਠੀਏ ਤਾਂ ਸਾਨੂੰ ਕੁਝ ਸੁਧਾਰ ਸਾਡੇ ਵਿੱਚ ਦਿਖੇ। ਇਹੀ ਆਸ ਲੈ ਕੇ ਤੁਹਾਡੇ ਸਾਰਿਆਂ ਤੋਂ ਖਿਮਾ ਦੀ ਜਾਚਕ ਹਾਂ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ ਤੇ ਜਿਉਂਦੇ ਵਸਦੇ ਰਹੋ।
ਹੁਣ ਮੈਂ